ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਰਾਜੂ ਆ, ਮੇਰੀ ਉਮਰ ਵੀਹ ਕੁ ਸਾਲ ਆ ਤੇ ਹਜੇ ਮੈਂ ਕਾਲਜ ਵਿੱਚ ਬੀਏ ਕਰਦਾ। ਸਾਡਾ ਸਾਂਝਾ ਪਰਿਵਾਰ ਸੀ। ਮੇਰੇ ਪਾਪਾ ਤੇ ਮੇਰੇ ਚਾਚਾ ਇਕੱਠੇ ਹੀ ਰਹਿੰਦੇ ਸੀ। ਅਸੀਂ ਦੋ ਭੈਣ ਭਰਾ ਸੀ ਤੇ ਮੇਰੇ ਚਾਚੇ ਦੇ ਇੱਕੋ ਇੱਕ ਪੁੱਤ ਸੀ। ਮੇਰੇ ਚਾਚੇ ਦਾ ਪਹਿਲਾਂ ਵਿਆਹ ਹੋਇਆ ਸੀ ਤੇ ਉਹਦੀ ਘਰਵਾਲੀ ਦੋ ਕੁ ਸਾਲ ਬਾਅਦ ਹੀ, ਜਾਣੀ ਕਿ ਮੇਰੀ ਚਾਚੀ ਦੀ ਮੌਤ ਹੋ ਗਈ ਸੀ। ਉਹਨੂੰ ਅਚਾਨਕ ਹੀ ਕੈਂਸਰ ਦੀ ਬਿਮਾਰੀ ਨੇ ਘੇਰਾ ਪਾ ਲਿਆ ਸੀ। ਸਾਨੂੰ ਤੀਜੀ ਸਟੇਜ ਵਿੱਚ ਹੀ ਪਤਾ ਲੱਗਿਆ ਸੀ। ਉਦੋਂ ਮੇਰੇ ਚਾਚੇ ਦਾ ਮੁੰਡਾ ਤਾਂ ਅਜੇ ਬਹੁਤ ਛੋਟਾ ਸੀ। ਮੇਰਾ ਚਾਚਾ ਆਪਣੀ ਘਰਵਾਲੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ। ਜਦੋਂ ਮੇਰੀ ਚਾਚੀ ਇਸ ਦੁਨੀਆ ਤੋਂ ਚਲੀ ਗਈ ਤਾਂ ਮੇਰਾ ਚਾਚਾ ਬਹੁਤ ਹੀ ਜ਼ਿਆਦਾ ਉਦਾਸ ਰਹਿਣ ਲੱਗ ਪਿਆ। ਉਹ ਸਾਰਾ ਦਿਨ ਹੀ ਆਪਣੇ ਕਮਰੇ ਵਿੱਚ ਪਿਆ ਰਹਿੰਦਾ ਸੀ। ਉਹਨੂੰ ਤਾਂ ਕੋਈ ਸੁਰਤ ਵੀ ਨਹੀਂ ਸੀ। ਮੇਰੇ ਚਾਚੇ ਦੇ ਮੁੰਡੇ ਨੂੰ ਮੇਰੀ ਮਾਂ ਹੀ ਪਾਲਦੀ ਸੀ। ਮੇਰੀ ਮਾਂ ਨੇ ਕਦੇ ਵੀ ਕੋਈ ਵਿਤਕਰਾ ਨਹੀਂ ਸੀ ਕੀਤਾ। ਉਹ ਤਾਂ ਸਗੋਂ ਸਾਡੇ ਦੋਵਾਂ ਭੈਣ ਭਰਾਵਾਂ ਨਾਲੋਂ ਮੇਰੇ ਚਾਚੇ ਦੇ ਪੁੱਤ ਦਾ ਬਹੁਤ ਹੀ ਜ਼ਿਆਦਾ ਮੋਹ ਕਰਦੀ ਸੀ। ਪਰ ਮੇਰੇ ਚਾਚੇ ਦੇ ਸਹੁਰੇ ਬਹੁਤ ਹੀ ਘਟੀਆ ਕਿਸਮ ਦੇ ਸੀ। ਉਹਨਾਂ ਨੇ ਮੇਰੇ ਚਾਚੇ ਤੇ ਮੇਰੇ ਪਾਪੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਪਵਾ ਦਿੱਤਾ ਸੀ। ਮੇਰਾ ਪਾਪਾ ਤੇ ਮੇਰਾ ਚਾਚਾ ਦੋਵੇਂ ਇੱਕ ਜਿੰਦ ਇੱਕ ਜਾਨ ਸੀ, ਪਰ ਮੇਰੀ ਚਾਚੀ ਦੀ ਮੌਤ ਤੋਂ ਬਾਅਦ ਮੇਰੇ ਚਾਚੇ ਦੇ ਸੁਭਾਅ ਦਾ ਵੀ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ ਸੀ। ਮੇਰਾ ਚਾਚਾ ਜ਼ਿਆਦਾ ਆਪਣੇ ਸਹੁਰਿਆਂ ਦੀ ਹੀ ਸੁਣਦਾ ਸੀ। ਮੇਰੇ ਪਾਪੇ ਨੇ ਬਹੁਤ ਸਮਝਾਇਆ ਸੀ ਕਿ ਤੇਰਾ ਕਦੇ ਵੀ ਮੈਂ ਬੁਰਾ ਨਹੀਂ ਤੱਕਦਾ ਤੇ ਨਾ ਹੀ ਮੈਂ ਤੇਰਾ ਕਦੇ ਸਾਥ ਛੱਡੂੰਗਾ। ਮਰਦੇ ਦਮ ਤੱਕ ਮੈਂ ਤੇਰੇ ਨਾਲ ਰਹੂੰਗਾ ਤੇ ਆਪਾਂ ਦੋਵੇਂ ਭਰਾ ਰਲ ਕੇ ਇਸ ਬੱਚੇ ਨੂੰ ਵੀ ਪਾਲ ਲਵਾਂਗੇ। ਪਰ ਮੇਰੇ ਚਾਚੇ ਦੇ ਤਾਂ ਹੋਰ ਹੀ ਭੂਤ ਸਵਾਰ ਸੀ। ਮੇਰੇ ਚਾਚੇ ਦੀ ਸਾਲੀ ਹਜੇ ਕੁਆਰੀ ਸੀ। ਮੇਰੇ ਚਾਚੇ ਦੇ ਸਹੁਰਿਆਂ ਨੇ ਚਾਚੇ ਦੇ ਵਿਆਹ ਦੀ ਗੱਲ ਛੇੜੀ। ਕਹਿੰਦੇ ਅਸੀਂ ਛੋਟੀ ਕੁੜੀ ਦਾ ਵਿਆਹ ਇੱਥੇ ਕਰ ਦੇਵਾਂਗੇ, ਨਾਲੇ ਤਾਂ ਸਾਡੇ ਦੋਹਤੇ ਨੂੰ ਮਾਂ ਮਿਲ ਜੂ ਤੇ ਮਾਸੀ ਵੀ ਮਾਂ ਹੀ ਹੁੰਦੀ ਆ। ਪਰ ਮੇਰੇ ਤਾਏ ਨੇ ਮੇਰੇ ਚਾਚੇ ਨੂੰ ਬਹੁਤ ਸਮਝਾਇਆ ਸੀ ਕਿ ਤੂੰ ਦੂਜਾ ਵਿਆਹ ਵੀ ਨਾ ਕਰਵਾ, ਹੋਰ ਦਸਾਂ ਸਾਲਾਂ ਨੂੰ ਆਪਾਂ ਤੇਰੇ ਪੁੱਤ ਨੂੰ ਹੀ ਵਿਆਹ ਲਵਾਂਗੇ, ਕਿਉਂ ਤੂੰ ਦੂਜਾ ਵਿਆਹ ਕਰਵਾ ਕੇ ਆਪਣੀ ਜਾਨ ਸੂਲੀ ਤੇ ਟੰਗਦਾ? ਪਰ ਮੇਰਾ ਚਾਚਾ ਤਾਂ ਮੰਨਦਾ ਹੀ ਨਹੀਂ ਸੀ। ਮੇਰੇ ਚਾਚੇ ਦੇ ਸਹੁਰੇ ਨੇ ਆਪਣੇ ਭਰਾ ਦੀ ਕੁੜੀ ਦਾ ਰਿਸ਼ਤਾ ਮੇਰੇ ਚਾਚੇ ਨੂੰ ਕਰਵਾ ਦਿੱਤਾ। ਮੇਰੀ ਪਹਿਲਾਂ ਵਾਲੀ ਚਾਚੀ ਬਹੁਤ ਹੀ ਨਿੱਘੇ ਸੁਭਾਅ ਦੀ ਸੀ, ਪਰ ਜਿਹੜੀ ਨਵੀਂ ਚਾਚੀ ਆਈ ਸੀ ਉਹ ਤਾਂ ਬਹੁਤ ਹੀ ਜ਼ਿਆਦਾ ਚੁਸਤ ਚਲਾਕ ਸੀ। ਜਦੋਂ ਮੇਰੇ ਚਾਚੇ ਦਾ ਵਿਆਹ ਹੋਇਆ ਸੀ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਤੁਹਾਡੇ ਕਹਿਣ ਤੇ ਵਿਆਹ ਤਾਂ ਕਰਵਾ ਲਵਾਂਗਾ, ਪਰ ਮੈਂ ਹੋਰ ਬੱਚਾ ਨਹੀਂ ਲੈਣਾ। ਮੇਰੇ ਚਾਚੇ ਦੇ ਸਹੁਰੇ ਦੀ ਭਰਾ ਦੀ ਕੁੜੀ ਨੂੰ ਕੋਈ ਰਿਸ਼ਤਾ ਨਹੀਂ ਸੀ ਹੁੰਦਾ। ਉਹ ਵੀ ਆਪਣੀ ਕੁੜੀ ਤੋਂ ਅੱਕੇ ਬੈਠੇ ਸੀ। ਉਹ ਚਾਹੁੰਦੇ ਸੀ ਕਿ ਜੇ ਇਹਦਾ ਇੱਥੇ ਵਿਆਹ ਹੋ ਗਿਆ ਤਾਂ ਉਹ ਬੇਫਿਕਰ ਹੋ ਜਾਣਗੇ। ਉਹਨਾਂ ਨੂੰ ਬੱਚੇ ਦਾ ਕੋਈ ਮਤਲਬ ਨਹੀਂ ਸੀ। ਪਰ ਜਿਹੜੀ ਮੇਰੀ ਨਵੀਂ ਚਾਚੀ ਸੀ ਉਹ ਬਹੁਤ ਹੀ ਜ਼ਿਆਦਾ ਚੁਸਤ ਚਲਾਕ ਸੀ। ਜਦੋਂ ਸਾਡੇ ਘਰ ਤਾਂ ਉਹਨੇ ਆਉਂਦੇ ਹੀ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਸੀ। ਮੇਰੀ ਮਾਂ ਤੇ ਪਹਿਲੀ ਚਾਚੀ ਨੇ ਤਾਂ ਕਦੇ ਲੜ ਕੇ ਵੀ ਨਹੀਂ ਸੀ ਦੇਖਿਆ, ਪਰ ਮੇਰੀ ਨਵੀਂ ਚਾਚੀ ਤਾਂ ਆਪਣੀ ਮਨਮਾਨੀ ਕਰਦੀ ਸੀ। ਮੇਰੀ ਮਾਂ ਉਹਦੇ ਅੱਗੇ ਚੁੱਪ ਕਰ ਜਾਂਦੀ ਸੀ, ਬੋਲਦੀ ਨਹੀਂ ਸੀ। ਸਾਰਾ ਦਿਨ ਮੇਰੀ ਮਾਂ ਹੀ ਕੰਮ ਕਰਦੀ ਸੀ ਤੇ ਮੇਰੀ ਨਵੀਂ ਚਾਚੀ ਤਾਂ ਆਪਣੇ ਕਮਰੇ ਵਿੱਚੋਂ ਹੀ ਨਹੀਂ ਨਿਕਲਦੀ ਸੀ ਤੇ ਚਾਚਾ ਵੀ ਸਾਰਾ ਦਿਨ ਉਹਦੇ ਨਾਲ ਹੀ ਕਮਰੇ ਵਿੱਚ ਪਿਆ ਰਹਿੰਦਾ ਸੀ ਤੇ ਉਹਦਾ ਮੁੰਡਾ ਮੇਰੀ ਮਾਂ ਹੀ ਪਾਲਦੀ ਸੀ ਤੇ ਖੇਤ ਵਿੱਚ ਮੇਰਾ ਪਾਪਾ ਤੇ ਮੈਂ ਹੀ ਕੰਮ ਕਰਦੇ ਸੀ। ਚਾਚਾ ਤਾਂ ਸਾਰਾ ਦਿਨ ਘਰੇ ਵਿਹਲਾ ਚਾਚੀ ਦੇ ਲੜ ਲੱਗ ਕੇ ਬੈਠਾ ਰਹਿੰਦਾ ਸੀ। ਮੇਰੇ ਪਾਪਾ ਨੇ ਇੱਕ ਦੋ ਵਾਰ ਤਾਂ ਕਿਹਾ ਸੀ ਕਿ ਸਰਜੀਤ, ਹੁਣ ਤੂੰ ਵੀ ਖੇਤ ਜਾਇਆ ਕਰ, ਨਾਲੇ ਤੇਰਾ ਵੀ ਮਨ ਬਦਲੂਗਾ, ਪਰ ਮੇਰਾ ਚਾਚਾ ਤਾਂ ਇੱਕ ਨਹੀਂ ਸੀ ਸੁਣਦਾ। ਉਹ ਤਾਂ ਆਪਣੀ ਮਨਮਾਨੀ ਕਰਦਾ ਸੀ, ਜਿਵੇਂ ਨਵੀਂ ਚਾਚੀ ਕਹਿੰਦੀ ਸੀ ਉਵੇਂ ਹੀ ਕਰਦਾ ਸੀ। ਉਹ ਤਾਂ ਤੀਜੇ ਦਿਨ ਆਪਣੀ ਘਰਵਾਲੀ ਨੂੰ ਸਿਨੇਮੇ ਵਿੱਚ ਜਾ ਕੇ ਫਿਲਮਾਂ ਦਿਖਾਉਂਦਾ ਤੇ ਸ਼ਹਿਰ ਜਾ ਕੇ ਸ਼ਾਪਿੰਗਾਂ ਕਰਵਾਉਂਦਾ ਸੀ। ਸਾਡੇ ਸਿਰ ਤੇ ਪਹਿਲਾਂ ਭੋਰਾ ਵੀ ਕਰਜ਼ਾ ਨਹੀਂ ਸੀ, ਪਰ ਜਦੋਂ ਦੀ ਨਵੀਂ ਚਾਚੀ ਆਈ ਸੀ, ਸਾਡੇ ਘਰ ਦੇ ਤਾਂ ਖਰਚੇ ਹੀ ਵੱਧ ਗਏ ਸੀ। ਮੇਰਾ ਪਾਪਾ ਜੇ ਬੋਲਦਾ ਸੀ ਤਾਂ ਚਾਚਾ ਅੱਗੋਂ ਗਲ ਨੂੰ ਪੈਂਦਾ ਸੀ। ਫਿਰ ਮੇਰਾ ਪਾਪਾ ਚੁੱਪ ਕਰ ਜਾਂਦਾ ਸੀ ਕਿ ਲੋਕ ਕੀ ਕਹਿਣਗੇ, ਲੋਕ ਕਹਿਣਗੇ ਕਿ ਵੱਡੇ ਨੇ ਛੋਟੇ ਦਾ ਘਰ ਨਹੀਂ ਵਸਣ ਦਿੱਤਾ। ਮੇਰਾ ਪਾਪਾ ਤੇ ਮੈਂ ਅਸੀਂ ਦੋਵੇਂ ਚੁੱਪਚਾਪ ਕੰਮ ਕਰਦੇ ਰਹਿੰਦੇ ਸੀ। ਮੇਰੀ ਭੈਣ ਦਾ ਤਾਂ ਪਹਿਲਾਂ ਹੀ ਵਿਆਹ ਕਰ ਦਿੱਤਾ ਸੀ। ਉਹ ਤਾਂ ਆਪਣੇ ਸਹੁਰੇ ਘਰ ਵਿੱਚ ਖੁਸ਼ ਸੀ ਤੇ ਉਹ ਬਹੁਤ ਹੀ ਘੱਟ ਸਾਡੇ ਘਰੇ ਆਉਂਦੀ ਸੀ। ਜਦੋਂ ਦੀ ਨਵੀਂ ਚਾਚੀ ਆਈ ਸੀ ਤਾਂ ਉਹ ਘੰਟਾ ਘੜੀ ਹੀ ਆਉਂਦੀ ਜਾਂਦੀ ਸੀ ਤੇ ਮੈਂ ਪਹਿਲਾਂ ਕਾਲਜ ਜਾਂਦਾ ਸੀ ਤੇ ਫਿਰ ਉਸ ਤੋਂ ਬਾਅਦ ਘਰ ਆ ਕੇ ਪਾਪਾ ਦੇ ਨਾਲ ਖੇਤਾਂ ਵਿੱਚ ਕੰਮ ਵੀ ਕਰਵਾਉਂਦਾ ਤੇ ਫਿਰ ਪਸ਼ੂ ਡੰਗਰਾਂ ਦਾ ਵੀ ਕੰਮ ਸਾਂਭਦਾ ਸੀ। ਮੈਂ ਵੀ ਜਵਾਨ ਹੋ ਗਿਆ ਸੀ, ਮੇਰੇ ਲਈ ਵੀ ਹੁਣ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਸੀ। ਮੇਰੇ ਚਾਚੇ ਦਾ ਮੁੰਡਾ ਵੀ ਹੁਣ ਪੰਦਰਾਂ ਕੁ ਸਾਲ ਦਾ ਸੀ, ਉਹਨੂੰ ਵੀ ਪੂਰੀ ਸਮਝ ਸੀ। ਸਾਡਾ ਦੋਵਾਂ ਭਰਾਵਾਂ ਦਾ ਬਿਲਕੁਲ ਵੀ ਫਰਕ ਨਹੀਂ ਸੀ। ਉਹ ਮੇਰਾ ਬਹੁਤ ਹੀ ਮੋਹ ਕਰਦਾ ਸੀ। ਅਸੀਂ ਦੋਵੇਂ ਇਕੱਠੇ ਹੀ ਰਹਿੰਦੇ ਸੀ। ਉਹਨੂੰ ਵੀ ਆਪਣੀ ਨਵੀਂ ਮਾਂ ਦਾ ਭੋਰਾ ਵੀ ਮੋਹ ਨਹੀਂ ਸੀ ਆਉਂਦਾ। ਉਹ ਤਾਂ ਸਗੋਂ ਮੇਰੀ ਮਾਂ ਨੂੰ ਹੀ ਆਪਣੀ ਮਾਂ ਸਮਝ ਮੰਨਦਾ ਸੀ। ਪਹਿਲਾਂ ਤਾਂ ਮੇਰੇ ਪਾਪਾ ਨੇ ਸੋਚਿਆ ਸੀ ਕਿ ਆਪਾਂ ਅੱਡ ਹੋ ਜਾਵਾਂਗੇ, ਪਰ ਮੇਰੀ ਚਾਚੀ ਸਾਨੂੰ ਅੱਡ ਵੀ ਨਹੀਂ ਸੀ ਹੋਣ ਦਿੰਦੀ, ਕਿਉਂਕਿ ਕੰਮ ਕਰਨ ਨੂੰ ਉਹਨੂੰ ਮੁਫਤ ਦੀ ਨੌਕਰਾਣੀ ਮੇਰੀ ਮਾਂ ਜੋ ਮਿਲੀ ਸੀ। ਮੇਰੀ ਮਾਂ ਸਾਰਾ ਦਿਨ ਚੌਂਕੇ ਚੁੱਲ੍ਹੇ ਦਾ ਤੇ ਪਸ਼ੂ ਡੰਗਰਾਂ ਦਾ ਕੰਮ ਸਾਂਭਦੀ ਸੀ। ਉਹ ਤਾਂ ਮੈਡਮ ਮੇਕਅਪ ਕਰਕੇ ਸਾਰਾ ਦਿਨ ਚਾਚੇ ਦੇ ਗੋਡੇ ਨਾਲ ਹੀ ਬੈਠੀ ਰਹਿੰਦੀ ਸੀ। ਉਹਨੂੰ ਤਾਂ ਸਾਡੀ ਵੀ ਭੋਰਾ ਸ਼ਰਮ ਨਹੀਂ ਸੀ। ਸਾਰਾ ਦਿਨ ਦੋਵੇਂ ਜੀਅ ਅੰਦਰੋਂ ਹੀ ਨਹੀਂ ਨਿਕਲਦੇ ਸੀ। ਇੱਕ ਦਿਨ ਮੇਰੀ ਮਾਂ ਰੋਟੀਆਂ ਪਕਾਉਂਦੀ ਸੀ ਤੇ ਮੇਰੀ ਚਾਚੀ ਨੇ ਮੇਰੀ ਮਾਂ ਦੇ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਉਹ ਤਾਂ ਮੇਰੀ ਮਾਂ ਨੂੰ ਗੱਲ-ਗੱਲ ਤੇ ਮਿਹਣੇ ਦਿੰਦੀ ਸੀ ਕਿ ਤੁਸੀਂ ਸਾਡਾ ਘਰ ਖਾਂਦੇ ਹੋ। ਮੇਰੀ ਮਾਂ ਉਸ ਦਿਨ ਬਹੁਤ ਰੋਈ। ਉਸ ਦਿਨ ਤਾਂ ਮੈਂ ਵੀ ਬਹੁਤ ਗੁੱਸੇ ਵਿੱਚ ਹੋਇਆ ਤੇ ਆਪਣੇ ਪਾਪਾ ਨੂੰ ਕਹਿ ਦਿੱਤਾ ਕਿ ਤੁਸੀਂ ਆਪਣੇ ਭਰਾ ਦੇ ਨਾਲ ਰਹਿਣਾ ਤਾਂ ਰਹੋ, ਅਸੀਂ ਦੋਵੇਂ ਮਾਂ ਪੁੱਤ ਅੱਡ ਹੋਵਾਂਗੇ। ਉਸ ਦਿਨ ਅਸੀਂ ਚਾਚੇ ਨਾਲੋਂ ਵੱਖ ਹੋ ਗਏ ਤੇ ਘਰ ਦੇ ਵਿੱਚ ਕੰਧ ਕੱਢ ਲਈ। ਜਿੱਦੇ ਅਸੀਂ ਅੱਡ ਹੋਏ ਸੀ, ਉਸ ਦਿਨ ਸਾਨੂੰ ਸੁੱਖ ਦਾ ਸਾਹ ਮਿਲਿਆ ਸੀ। ਹੁਣ ਮੇਰੀ ਮਾਂ ਨੂੰ ਘਰ ਦਾ ਕੰਮ ਵੀ ਘੱਟ ਕਰਨਾ ਪੈਂਦਾ ਸੀ। ਮੈਂ ਆਪਣੇ ਪਾਪਾ ਦੇ ਨਾਲ ਆਪਣੀ ਖੇਤੀ ਨੂੰ ਸੰਭਾਲਦਾ ਸੀ। ਮੇਰੀ ਮਾਂ ਘਰੇ ਪਸ਼ੂ ਡੰਗਰਾਂ ਨੂੰ ਸੰਭਾਲਦੀ ਸੀ। ਦੁੱਧ ਵੇਚ ਕੇ ਅਸੀਂ ਡੇਅਰੀ ਵਿੱਚ ਪਾਉਂਦੇ ਸੀ ਤੇ ਉਹਦੇ ਨਾਲ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਫਿਰ ਮੈਨੂੰ ਇੱਕ ਰਿਸ਼ਤਾ ਆਇਆ। ਕੁੜੀ ਬਹੁਤ ਜ਼ਿਆਦਾ ਸੋਹਣੀ ਸੀ, ਪੜ੍ਹੀ ਤਾਂ ਘੱਟ ਸੀ, ਪਰ ਦੇਖਣ ਵਿੱਚ ਬਹੁਤ ਹੀ ਭੋਲੀ ਭਾਲੀ ਜਿਹੀ ਸੀ। ਮੇਰੇ ਪਾਪਾ ਕਹਿੰਦੇ ਸੀ ਕਿ ਆਪਾਂ ਜ਼ਿਆਦਾ ਪੜ੍ਹੀ ਕੁੜੀ ਤੋਂ ਕੀ ਕਰਨਾ, ਆਪਾਂ ਤਾਂ ਘਰ ਸੰਭਾਲਣ ਵਾਲੀ ਕੁੜੀ ਹੀ ਚਾਹੀਦੀ ਆ। ਇਹ ਮੇਰਾ ਰਿਸ਼ਤਾ ਮੇਰੇ ਪਾਪਾ ਦੇ ਦੋਸਤ ਨੇ ਕਰਵਾਇਆ ਸੀ। ਮੇਰੀ ਘਰਵਾਲੀ ਦਾ ਨਾਮ ਸੁਮਨ ਸੀ। ਸਾਡਾ ਝੱਟ ਮੰਗਣੀ ਤੇ ਪੱਟ ਵਿਆਹ ਵਾਂਗੂ ਹੀ ਹੋ ਗਿਆ। ਅਸੀਂ ਜ਼ਿਆਦਾ ਖਰਚਾ ਨਹੀਂ ਸੀ ਕੀਤਾ, ਬਸ ਚੁੰਨੀ ਚੜਾਵਾ ਕੀਤਾ ਤੇ ਘਰ ਕੁੜੀ ਲੈ ਆਏ। ਕੁੜੀ ਵਾਲੇ ਜ਼ਿਆਦਾ ਅਮੀਰ ਨਹੀਂ ਸੀ। ਉਹ ਵੀ ਚਾਹੁੰਦੇ ਸੀ ਕਿ ਜ਼ਿਆਦਾ ਅਸੀਂ ਖਰਚਾ ਨਹੀਂ ਕਰਨਾ ਤੇ ਮੇਰੇ ਪਾਪਾ ਵੀ ਇਸ ਗੱਲ ਤੇ ਰਾਜ਼ੀ ਸੀ ਕਿ ਚਲੋ ਨਾਲੇ ਰੋਟੀ ਪੱਕਦੀ ਹੋ ਜੂ ਤੇ ਨਾਲੇ ਘਰੇ ਰੌਣਕ ਹੋ ਜੂ। ਬਸ ਪੰਦਰਾਂ ਕੁ ਰਿਸ਼ਤੇਦਾਰ ਸੱਦੇ ਤੇ ਮੇਰਾ ਵਿਆਹ ਹੋ ਗਿਆ। ਮੇਰੀ ਚਾਚੀ ਨੇ ਮੇਰਾ ਰਿਸ਼ਤਾ ਤੋੜਨ ਵਿੱਚ ਵੀ ਕੋਈ ਕਸਰ ਨਹੀਂ ਸੀ ਛੱਡੀ। ਇਸੇ ਕਰਕੇ ਮੇਰਾ ਵਿਆਹ ਇੰਨੀ ਜਲਦੀ ਵਿੱਚ ਹੋਇਆ ਸੀ। ਦੋ ਤਿੰਨ ਰਿਸ਼ਤੇ ਪਹਿਲਾਂ ਵੀ ਆਏ ਸੀ, ਪਰ ਮੇਰੀ ਚਾਚੀ ਕੋਈ ਨਾ ਕੋਈ ਭਾਨੀ ਮਾਰ ਦਿੰਦੀ ਸੀ। ਉਹ ਆਪਣੀਆਂ ਆਦਤਾਂ ਤੋਂ ਮਜਬੂਰ ਸੀ। ਉਹ ਨਹੀਂ ਸੀ ਚਾਹੁੰਦੀ ਕਿ ਮੇਰਾ ਘਰ ਵਸੇ। ਮੈਨੂੰ ਤਾਂ ਮੇਰੀ ਚਾਚੀ ਦੇ ਕਰੈਕਟਰ ਤੇ ਵੀ ਸ਼ੱਕ ਹੁੰਦਾ ਸੀ। ਕਦੇ-ਕਦੇ ਤਾਂ ਮੈਂ ਸੋਚਦਾ ਸੀ ਕਿ ਅਸੀਂ ਅੱਡ ਹੋ ਗਏ ਤਾਂ ਚੰਗਾ ਕੀਤਾ, ਕਿਤੇ ਚਾਚੀ ਮੇਰੇ ਕਰੈਕਟਰ ਤੇ ਕੋਈ ਉਂਗਲੀ ਚੁੱਕ ਦਿੰਦੀ ਤਾਂ ਕੋਈ ਮੇਰੇ ਤੇ ਤੋਹਮਤ ਲਗਾ ਦਿੰਦੀ ਤਾਂ ਮੇਰੇ ਪਾਪਾ ਤੇ ਮੇਰੇ ਚਾਚਾ ਦੇ ਵਿੱਚ ਸਾਰੀ ਉਮਰ ਦਾ ਫਰਕ ਪੈ ਜਾਣਾ ਸੀ ਤੇ ਉਹਨਾਂ ਨੇ ਇੱਕ ਦੂਜੇ ਨੂੰ ਬੁਲਾਉਣਾ ਤੱਕ ਨਹੀਂ ਸੀ। ਮੇਰੀ ਚਾਚੀ ਬਹੁਤ ਘਟੀਆ ਕਿਸਮ ਦੀ ਔਰਤ ਸੀ। ਮੇਰਾ ਚਾਚਾ ਤਾਂ ਉਹਦੇ ਅੱਗੇ ਬੋਲਦਾ ਵੀ ਨਹੀਂ ਸੀ। ਉਹ ਤਾਂ ਬਸ ਚੁੱਪਚਾਪ ਜਿਵੇਂ ਉਹ ਕਹਿੰਦੀ ਸੀ ਉਵੇਂ ਹੀ ਕਰਦਾ ਸੀ। ਜਦੋਂ ਮੇਰੀ ਘਰਵਾਲੀ ਸਾਡੇ ਘਰ ਆ ਗਈ ਤਾਂ ਮੇਰੀ ਮਾਂ ਨੂੰ ਸੁੱਖ ਹੋ ਗਿਆ। ਮੇਰੀ ਘਰਵਾਲੀ ਚੌਂਕਾ ਚੁੱਲ੍ਹਾ ਸੰਭਾਲ ਲੈਂਦੀ ਸੀ ਤੇ ਮੇਰੀ ਮਾਂ ਪਸ਼ੂ ਡੰਗਰਾਂ ਦਾ ਕੰਮ ਦੇਖ ਲੈਂਦੀ ਸੀ। ਅਸੀਂ ਪਿਓ ਪੁੱਤ ਖੇਤ ਚਲੇ ਜਾਂਦੇ ਸੀ। ਸਾਡੇ ਸਿਰ ਤੇ ਹੁਣ ਕੋਈ ਕਰਜ਼ਾ ਵੀ ਨਹੀਂ ਸੀ, ਕਿਉਂਕਿ ਦੁੱਧ ਦੇ ਖਰਚੇ ਨਾਲ ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਮੇਰੇ ਵਿਆਹ ਨੂੰ ਸਾਲ ਹੋ ਚੱਲਿਆ ਸੀ, ਪਰ ਮੇਰੇ ਹਜੇ ਤੱਕ ਬੱਚਾ ਨਹੀਂ ਸੀ ਹੋਇਆ। ਮੈਨੂੰ ਤਾਂ ਕੋਈ ਜਲਦੀ ਨਹੀਂ ਸੀ ਬੱਚੇ ਦੀ, ਪਰ ਮੇਰੀ ਘਰਵਾਲੀ ਨੂੰ ਬੱਚੇ ਦੀ ਖੁਆਇਸ਼ ਸੀ। ਉਹਨੇ ਤਾਂ ਮੈਨੂੰ ਇਹ ਵੀ ਕਹਿ ਦਿੱਤਾ ਸੀ ਕਿ ਆਪਾਂ ਡਾਕਟਰੀ ਚੈੱਕਅਪ ਕਰਵਾ ਲਈਏ, ਪਰ ਮੈਂ ਕਹਿੰਦਾ ਸੀ ਕਿ ਕੋਈ ਨਾ, ਹਜੇ ਕਿਹੜਾ ਆਪਾਂ ਬੁੱਢੇ ਹੋ ਚੱਲੇ ਆਂ, ਬੱਚਾ ਵੀ ਹੋ ਜਾਊਗਾ, ਚਾਰ ਦਿਨ ਨਜ਼ਾਰੇ ਲੁੱਟ ਲੈ। ਮੈਂ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਸੀ, ਪਰ ਮੇਰੇ ਵਿੱਚ ਪਤਾ ਨਹੀਂ ਕਿਉਂ ਕਮਜ਼ੋਰੀ ਜਿਹੀ ਸੀ। ਮੈਂ ਜਲਦੀ ਹੀ ਥੱਕ ਜਾਂਦਾ ਸੀ। ਮੇਰੀ ਘਰਵਾਲੀ ਮੇਰੇ ਤੋਂ ਜ਼ਿਆਦਾ ਸੰਤੁਸ਼ਟ ਨਹੀਂ ਸੀ ਹੁੰਦੀ।
ਮੈਂ ਆਪਣੀ ਬਹੁਤ ਕੋਸ਼ਿਸ਼ ਕਰਦਾ ਸੀ ਕਿ ਮੈਂ ਉਹਨੂੰ ਖੁਸ਼ ਰੱਖਾਂ। ਮੈਂ ਬਹੁਤ ਹੀ ਅੰਦਰੇ ਅੰਦਰ ਦਵਾਈਆਂ ਖਾਧੀਆਂ, ਪਰ ਕੋਈ ਫਰਕ ਨਾ ਪਿਆ। ਮੈਂ ਇਹ ਕਮਜ਼ੋਰੀ ਆਪਣੀ ਘਰਵਾਲੀ ਦੇ ਅੱਗੇ ਬਿਆਨ ਵੀ ਨਹੀਂ ਸੀ ਕਰਨਾ ਚਾਹੁੰਦਾ, ਪਰ ਕਦੇ-ਕਦੇ ਤਾਂ ਮੇਰੇ ਤਾਂ ਮੇਰੀ ਘਰਵਾਲੀ ਨੂੰ ਵੀ ਮੇਰੇ 'ਤੇ ਸ਼ੱਕ ਹੁੰਦਾ ਸੀ। ਮੇਰੇ ਕੋਈ ਜ਼ਿਆਦਾ ਯਾਰ ਦੋਸਤ ਵੀ ਨਹੀਂ ਸੀ ਜਿਨ੍ਹਾਂ ਕੋਲ ਮੈਂ ਜਾ ਕੇ ਆਪਣੇ ਦਿਲ ਦਾ ਭੇਤ ਦੱਸ ਦਿੰਦਾ, ਤੇ ਡਾਕਟਰ ਕੋਲੇ ਜਾਣ ਤੋਂ ਜਾਂ ਮੈਨੂੰ ਸ਼ਰਮ ਮਹਿਸੂਸ ਹੁੰਦੀ ਸੀ। ਮੇਰੀ ਘਰਵਾਲੀ ਜ਼ਿਆਦਾ ਚੁਸਤ ਚਲਾਕ ਤਾਂ ਨਹੀਂ ਸੀ, ਪਰ ਉਹ ਆਪਣੇ ਦਿਲ ਦੀ ਹਰ ਗੱਲ ਹਰ ਕਿਸੇ ਨੂੰ ਦੱਸ ਦਿੰਦੀ ਸੀ। ਮੈਨੂੰ ਤਾਂ ਇਹ ਵੀ ਡਰ ਲੱਗਿਆ ਰਹਿੰਦਾ ਸੀ ਕਿ ਕਿਤੇ ਮੇਰੀ ਕਮਜ਼ੋਰੀ ਦੀ ਗੱਲ ਉਹ ਕਿਸੇ ਹੋਰ ਨੂੰ ਨਾ ਦੱਸ ਦੇਵੇ। ਮੈਂ ਉਹਨੂੰ ਸਿੱਧਾ ਸਪਸ਼ਟ ਸ਼ਬਦਾਂ ਵਿੱਚ ਵੀ ਨਹੀਂ ਸੀ ਕਹਿ ਸਕਦਾ ਕਿ ਜੇ ਮੈਂ ਕਹਿੰਦਾ ਸੀ ਤਾਂ ਇਹ ਮੇਰੀ ਆਪਣੀ ਹੀ ਹਾਨੀ ਸੀ। ਅਚਾਨਕ ਮੇਰੀ ਮਾਂ ਨੂੰ ਮੇਰੀ ਨਾਨੀ ਦਾ ਇੱਕ ਦਿਨ ਫੋਨ ਆਇਆ। ਉਹਦੀ ਸਿਹਤ ਨਹੀਂ ਸੀ ਠੀਕ ਤੇ ਮੇਰੀ ਨਾਨੀ ਮੇਰੀ ਮਾਂ ਨੂੰ ਆਪਣੇ ਕੋਲ ਆਉਣ ਲਈ ਕਹਿੰਦੀ ਸੀ। ਉਹ ਕਹਿੰਦੀ ਸੀ ਕਿ ਧੀਏ, ਚਾਰ ਪੰਜ ਦਿਨ ਮੇਰੇ ਕੋਲ ਲਾ ਕੇ ਜਾ, ਮੇਰੀ ਸਿਹਤ ਠੀਕ ਹੋ ਜੂ। ਮੇਰੀ ਘਰਵਾਲੀ ਨੇ ਮੇਰੀ ਮਾਂ ਨੂੰ ਮੇਰੇ ਨਾਨਕੀਂ ਭੇਜ ਦਿੱਤਾ। ਹੁਣ ਸਾਰਾ ਦਿਨ ਘਰ ਵਿੱਚ ਮੇਰੀ ਘਰਵਾਲੀ ਹੀ ਇਕੱਲੀ ਰਹਿੰਦੀ ਸੀ। ਅਸੀਂ ਖੇਤ ਹੁੰਦੇ ਸੀ ਤੇ ਮੇਰੀ ਚਾਚੀ ਮਗਰੋਂ ਆਨੇ ਬਹਾਨੇ ਨਾਲ ਮੇਰੀ ਘਰਵਾਲੀ ਕੋਲੇ ਆਉਣ ਜਾਣ ਲੱਗ ਪਈ। ਇੱਕ ਦੋ ਵਾਰ ਤਾਂ ਜਦੋਂ ਮੈਂ ਘਰ ਆਉਂਦਾ ਸੀ ਤਾਂ ਮੈਂ ਚਾਚੀ ਨੂੰ ਤੇ ਮੇਰੀ ਘਰਵਾਲੀ ਨੂੰ ਦੋਹਾਂ ਨੂੰ ਇਕੱਠੇ ਬੈਠਿਆਂ ਦੇਖਿਆ ਵੀ ਸੀ। ਫਿਰ ਮੈਂ ਸੋਚਿਆ ਕਿ ਚਲੋ ਕੋਈ ਨਾ, ਫਿਰ ਵੀ ਉਹ ਆਪਣੇ ਆ ਤੇ ਮੇਰੀ ਘਰਵਾਲੀ ਵੀ ਘਰ ਵਿੱਚ ਇਕੱਲੀ ਬੋਰ ਹੁੰਦੀ ਹੋਊਗੀ, ਇਸੇ ਕਰਕੇ ਚਾਚੀ ਉਹਦੇ ਕੋਲੇ ਆ ਜਾਂਦੀ ਆ ਤੇ ਉਹਦਾ ਟਾਈਮ ਪਾਸ ਹੋ ਜਾਂਦਾ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਘਰਵਾਲੀ ਆਪਣੇ ਦਿਲ ਦੀ ਹਰ ਗੱਲ ਮੇਰੀ ਚਾਚੀ ਨੂੰ ਦੱਸ ਦੇਊਗੀ। ਮੇਰੀ ਘਰਵਾਲੀ ਨੇ ਕਿਤੇ ਮੇਰੀ ਕਮਜ਼ੋਰੀ ਦੀ ਗੱਲ ਮੇਰੀ ਚਾਚੀ ਨੂੰ ਦੱਸ ਦਿੱਤੀ ਤਾਂ ਮੇਰੀ ਚਾਚੀ ਕਹਿੰਦੀ, ਫਿਰ ਤਾਂ ਤੇਰੀ ਦੁਨੀਆ ਸਮਝੋ ਉੱਜੜੀ ਆ, ਤੇ ਮੇਰੀ ਘਰਵਾਲੀ ਦਾ ਮਨ ਹੀ ਬਦਲ ਦਿੱਤਾ। ਉਹ ਕਹਿੰਦੀ ਕਿ ਜੇ ਬੰਦਾ ਘੋੜੇ ਵਰਗਾ ਨਹੀਂ ਤਾਂ ਫਿਰ ਜਨਾਨੀ ਦੀ ਕਾਹਦੀ ਜ਼ਿੰਦਗੀ ਹੁੰਦੀ ਆ। ਮੇਰਾ ਘਰ ਵਾਲਾ ਤਾਂ ਮੈਨੂੰ ਪੂਰਾ ਖੁਸ਼ ਕਰਦਾ, ਨਾਲੇ ਉਹਦੀ ਤਾਂ ਉਮਰ ਵੀ ਹੁਣ ਬੁਢਾਪੇ ਵਿੱਚ ਜਾਣ ਵਾਲੀ ਆ, ਉਹਦਾ ਤਾਂ ਮੁੰਡਾ ਵੀ ਗੱਭਰੂ ਹੋ ਗਿਆ। ਮੇਰੇ ਚਾਚੇ ਦਾ ਮੁੰਡਾ ਵੀ ਹੁਣ ਗੱਭਰੂ ਹੋ ਗਿਆ ਸੀ ਤੇ ਉਹ ਮੇਰੇ ਨਾਲ ਤਾਂ ਅੱਖ ਨਹੀਂ ਸੀ ਮਿਲਾਉਂਦਾ। ਉਹਦੀ ਤਾਂ ਪਿੰਡ ਦੇ ਸਿਰੇ ਦੇ ਨਸ਼ੇੜੀ ਮੁੰਡਿਆਂ ਦੇ ਨਾਲ ਯਾਰੀ ਸੀ। ਉਹ ਸਾਰਾ ਦਿਨ ਹੀ ਘਰੋਂ ਬਾਹਰ ਰਹਿੰਦਾ ਸੀ। ਮੈਂ ਇੱਕ ਦੋ ਵਾਰ ਤਾਂ ਉਹਨੂੰ ਆਪਣਾ ਸਮਝ ਕੇ ਸਮਝਾਇਆ ਸੀ, ਪਰ ਉਹ ਹੁਣ ਬਿਲ ਬਿਲਕੁਲ ਬਦਲ ਚੁੱਕਾ ਸੀ, ਕਿਉਂਕਿ ਇਹ ਸਭ ਮੇਰੀ ਚਾਚੀ ਦੇ ਕਰਕੇ ਹੀ ਹੋਇਆ ਸੀ। ਉਹ ਸਾਨੂੰ ਇਕੱਠੇ ਹੋਣ ਨਹੀਂ ਸੀ ਦਿੰਦੀ ਤੇ ਉਹਨੇ ਆਪਣੇ ਪੁੱਤ ਨੂੰ ਗਲਤ ਰਸਤੇ 'ਤੇ ਪਾ ਦਿੱਤਾ ਸੀ। ਮੇਰੇ ਪਾਪਾ ਨੇ ਮੈਨੂੰ ਕਿਹਾ ਸੀ ਕਿ ਤੂੰ ਉਹਨਾਂ ਤੋਂ ਦੂਰ ਹੀ ਰਿਹਾ ਕਰ, ਕਿਉਂਕਿ ਤੇਰਾ ਚਾਚਾ ਤਾਂ ਮੇਰੀ ਸੁਣਦਾ ਨਹੀਂ ਤੇ ਤੇਰੀ ਕਿੱਥੋਂ ਸੁਣੂਗਾ। ਪਰ ਮੈਨੂੰ ਨਹੀਂ ਸੀ ਪਤਾ ਕਿ ਚਾਚੀ ਨੇ ਆਪਣਾ ਘਰ ਤਾਂ ਪੱਟਿਆ ਹੀ ਆ, ਅੱਗੇ ਮੇਰਾ ਵੀ ਘਰ ਉਜਾੜ ਕੇ ਹੀ ਹਟੂਗੀ। ਮੇਰੀ ਨਾਨੀ ਦਾ ਅਚਾਨਕ ਆਪਰੇਸ਼ਨ ਹੋ ਗਿਆ ਤੇ ਮੇਰੀ ਮਾਂ ਨੂੰ ਉੱਥੇ ਕਾਫੀ ਲੰਮਾ ਸਮਾਂ ਹੀ ਨਾਨਕੀਂ ਰਹਿਣਾ ਪਿਆ ਸੀ। ਪਰ ਮੇਰੀ ਚਾਚੀ ਨੇ ਤਾਂ ਮੇਰੀ ਘਰਵਾਲੀ ਦਾ ਮਨ ਵੀ ਬਿਲਕੁਲ ਬਦਲ ਦਿੱਤਾ ਸੀ। ਮੈਨੂੰ ਤਾਂ ਆਪਣੇ ਕੰਮ ਦਾ ਹੀ ਮਤਲਬ ਸੀ। ਮੈਂ ਸੁਬਾਹ ਘਰੋਂ ਕੰਮ 'ਤੇ ਜਾਂਦਾ ਤੇ ਸ਼ਾਮ ਨੂੰ ਹੀ ਖੇਤੋਂ ਵਾਪਸ ਆਉਂਦਾ ਸੀ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪਿੱਛੋਂ ਮੇਰੀ ਘਰਵਾਲੀ ਮੇਰੀ ਚਾਚੀ ਦੇ ਨਾਲ ਮਿਲ ਕੇ ਕੀ ਰੰਗ ਰਲੀਆਂ ਮਨਾਉਂਦੀ ਸੀ। ਮੇਰੀ ਚਾਚੀ ਆਪਣੇ ਪੁੱਤ ਨੂੰ ਮੇਰੀ ਘਰਵਾਲੀ ਦੇ ਕੋਲ ਭੇਜ ਦਿੰਦੀ ਸੀ। ਮੇਰੀ ਘਰਵਾਲੀ ਤਾਂ ਮੇਰਾ ਬਿਲਕੁਲ ਵੀ ਹੁਣ ਮੋਹ ਨਹੀਂ ਸੀ ਕਰਦੀ। ਹੁਣ ਉਹ ਸਾਰਾ ਦਿਨ ਜਦੋਂ ਵੀ ਮੈਂ ਥੱਕਿਆ ਹਾਰਿਆ ਖੇਤੋਂ ਘਰ ਜਾਂਦਾ ਤਾਂ ਉਹ ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਸੀ ਕਰਦੀ। ਮੇਰਾ ਤਾਂ ਅੰਦਰੋਂ ਅੰਦਰ ਮਨ ਬਿਲਕੁਲ ਟੁੱਟ ਗਿਆ ਸੀ। ਮੇਰੇ ਤਾਂ ਦਿਲ ਵਿੱਚ ਇਹ ਸੀ ਕਿ ਉਹਨੂੰ ਬੱਚੇ ਦੀ ਖੁਆਇਸ਼ ਹੈ, ਇਸੇ ਕਰਕੇ ਉਹ ਮੇਰੇ ਨਾਲ ਖਿਝੀ ਖਿਝੀ ਰਹਿੰਦੀ ਆ। ਮੈਂ ਉਹਨੂੰ ਬਹੁਤ ਸਮਝਾਉਂਦਾ ਸੀ ਕਿ ਬੱਚਾ ਹੋਣਾ ਨਾ ਹੋਣਾ ਇਹ ਰੱਬ ਦੇ ਹੱਥ ਵਿੱਚ ਹੁੰਦਾ, ਇਹ ਇਨਸਾਨ ਦੇ ਹੱਥ ਵਿੱਚ ਨਹੀਂ ਹੁੰਦਾ। ਜਦੋਂ ਆਪਣੀ ਕਿਸਮਤ ਵਿੱਚ ਬੱਚਾ ਹੋਇਆ ਤਾਂ ਪਰਮਾਤਮਾ ਆਪਾਂ ਨੂੰ ਜ਼ਰੂਰ ਦੇਊਗਾ। ਮੇਰੀ ਘਰਵਾਲੀ ਨੂੰ ਮੇਰੇ ਨਾਲ ਕੋਈ ਵੀ ਮਤਲਬ ਨਹੀਂ ਸੀ। ਉਹਦਾ ਤਾਂ ਜਿਵੇਂ ਹੁਣ ਮੇਰੇ ਤੋਂ ਮਨ ਹੀ ਭਰ ਗਿਆ ਸੀ। ਜਦੋਂ ਮੈਂ ਰਾਤ ਨੂੰ ਉਹਦੇ ਕੋਲ ਬੈਠਦਾ, ਉਹਦੇ ਨਾਲ ਪਿਆਰ ਦੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਪਾਸਾ ਵੱਟ ਕੇ ਸੌਂ ਜਾਂਦੀ ਸੀ। ਮੈਨੂੰ ਵੀ ਪਤਾ ਸੀ ਕਿ ਮੇਰੇ ਵਿੱਚ ਕਮੀ ਆ, ਇਸੇ ਕਰਕੇ ਮੇਰੀ ਘਰਵਾਲੀ ਮੇਰੇ ਨਾਲ ਨਾਰਾਜ਼ ਰਹਿੰਦੀ ਆ। ਮੈਂ ਫਿਰ ਇੱਕ ਦਿਨ ਆਪਣੇ ਦੋਸਤ ਨਾਲ ਗੱਲ ਕੀਤੀ ਤੇ ਡਾਕਟਰ ਤੋਂ ਦਵਾਈ ਸ਼ੁਰੂ ਕਰ ਲਈ। ਦਵਾਈ ਖਾਂਦੇ ਨੂੰ ਹਜੇ ਮੈਨੂੰ ਮਹੀਨਾ ਹੀ ਹੋਇਆ ਸੀ। ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਸੀ ਪਿਆ। ਪਰ ਮੇਰੀ ਘਰਵਾਲੀ ਦੇ ਸੁਭਾਅ ਵਿੱਚ ਬਿਲਕੁਲ ਵੀ ਬਦਲਾਵ ਨਹੀਂ ਸੀ ਆਇਆ। ਉਹ ਤਾਂ ਦਿਨੋਂ ਦਿਨ ਬਦਲਦੀ ਜਾਂਦੀ ਸੀ। ਮੇਰੀ ਮਾਂ ਨੂੰ ਮੇਰੇ ਨਾਨਕੀ ਮਹੀਨਾ ਲੱਗ ਗਿਆ। ਇੱਕ ਮਹੀਨਾ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਘਰਵਾਲੀ ਨੇ ਕਿਹੜੀਆਂ ਰੰਗ ਰਲੀਆਂ ਮਨਾਈਆਂ ਸੀ। ਇੱਕ ਦਿਨ ਅਚਾਨਕ ਖੇਤੋਂ ਮੈਨੂੰ ਚੱਕਰ ਆਉਣ ਲੱਗ ਪਏ ਤਾਂ ਮੈਂ ਜਦੋਂ ਖੇਤੋਂ ਘਰ ਆਇਆ ਤਾਂ ਸਾਡੇ ਘਰ ਦੇ ਵਿੱਚ ਬਾਹਰ ਤਾਂ ਕੋਈ ਨਹੀਂ ਸੀ, ਕਿਉਂਕਿ ਮੇਰੇ ਪਾਪਾ ਵੀ ਮੇਰੇ ਨਾਲ ਹੀ ਖੇਤ ਸੀ ਤੇ ਮੈਂ ਖੇਤੋਂ ਇਕੱਲਾ ਹੀ ਘਰ ਆਇਆ ਸੀ। ਮੇਰੀ ਮਾਂ ਵੀ ਹਜੇ ਨਾਨੀ ਕੋਲ ਹੀ ਸੀ। ਜਦੋਂ ਮੈਂ ਆਪਣੇ ਕਮਰੇ ਦਾ ਗੇਟ ਖੜਕਾਇਆ ਤਾਂ ਅੰਦਰੋਂ ਕੁੰਡੀ ਲੱਗੀ ਸੀ ਤੇ ਮੈਂ ਆਪਣੀ ਘਰਵਾਲੀ ਨੂੰ ਆਵਾਜ਼ਾਂ ਮਾਰੀਆਂ ਕਿ ਸੁਮਨ, ਗੇਟ ਖੋਲ੍ਹ, ਮੇਰੀ ਸਿਹਤ ਠੀਕ ਨਹੀਂ। ਪਰ ਸੁਮਨ ਨੇ ਅੱਗੋਂ ਕੋਈ ਆਵਾਜ਼ ਨਾ ਦਿੱਤੀ। ਮੈਂ ਸੋਚਿਆ ਸ਼ਾਇਦ ਉਹ ਸੁੱਤੀ ਹੋਊਗੀ। ਮੈਂ ਫਿਰ ਦੂਜੇ ਕਮਰੇ ਵਿੱਚ ਜਾ ਕੇ ਸੌਂ ਗਿਆ। ਮੈਂ ਦਵਾਈ ਲਈ ਤੇ ਮੇਰੀ ਵੀ ਕਿਤੇ ਅੱਖ ਲੱਗ ਗਈ। ਪਰ ਜਦੋਂ ਅੱਧੇ ਕੁ ਘੰਟੇ ਬਾਅਦ ਕਮਰੇ ਦੀ ਕੁੰਡੀ ਖੁੱਲ੍ਹੀ ਤਾਂ ਮੇਰੀ ਅਚਾਨਕ ਅੱਖ ਖੁੱਲ੍ਹ ਗਈ। ਜਦੋਂ ਮੈਂ ਉੱਠ ਕੇ ਦੇਖਿਆ ਤਾਂ ਮੇਰੇ ਚਾਚੇ ਦਾ ਮੁੰਡਾ ਮੇਰੀ ਘਰਵਾਲੀ ਦੇ ਕਮਰੇ ਵਿੱਚੋਂ ਨਿਕਲ ਕੇ ਤੁਰਿਆ ਜਾਂਦਾ ਸੀ। ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੀ ਘਰਵਾਲੀ ਮੇਰੀ ਪਿੱਠ ਦੇ ਪਿੱਛੇ ਇਹ ਸਭ ਕੁਝ ਕਰਦੀ ਸੀ। ਮੈਂ ਪਹਿਲਾਂ ਤਾਂ ਰੌਲਾ ਪਾਉਣਾ ਚਾਹੁੰਦਾ ਸੀ, ਪਰ ਫਿਰ ਮੈਂ ਸੋਚਿਆ ਕਿ ਲੋਕ ਕੀ ਸੋਚਣਗੇ। ਆਖਰਕਾਰ ਮੇਰੀ ਵੀ ਘਰਵਾਲੀ ਦੀ ਇੱਜ਼ਤ ਆ। ਜੇ ਮੈਂ ਹੀ ਰੌਲਾ ਪਾ ਦਿੱਤਾ ਤਾਂ ਲੋਕਾਂ ਲਈ ਤਾਂ ਵਧੀਆ ਤਮਾਸ਼ਾ ਬਣ ਜਾਊਗਾ ਤੇ ਸਾਰੇ ਮੇਰੇ ਤੇ ਹੀ ਹੱਸਣਗੇ ਕਿ ਇਹਦੇ ਤੋਂ ਆਪਣੀ ਘਰਵਾਲੀ ਵੀ ਨਹੀਂ ਸੰਭਾਲੀ ਗਈ। ਮੈਂ ਬਸ ਅੰਦਰ ਹੀ ਅੰਦਰ ਜ਼ਹਿਰ ਦਾ ਘੁੱਟ ਪੀ ਲਿਆ। ਮੈਂ ਇਹ ਗੱਲ ਕਿਸੇ ਨੂੰ ਨਾ ਦੱਸੀ। ਹੁਣ ਜਦੋਂ ਵੀ ਮੈਂ ਖੇਤ ਜਾਂਦਾ ਸੀ ਤਾਂ ਅਚਾਨਕ ਹੀ ਘਰ ਆਉਂਦਾ ਸੀ, ਗੇੜਾ ਮਾਰਦਾ ਸੀ। ਪਰ ਮੇਰੇ ਚਾਚੇ ਦੇ ਮੁੰਡੇ ਦਾ ਤਾਂ ਇਹ ਰੋਜ਼ ਦਾ ਕੰਮ ਬਣ ਗਿਆ ਸੀ। ਉਹ ਤਾਂ ਮੇਰੀ ਘਰਵਾਲੀ ਦੇ ਕੋਲ ਹਰ ਰੋਜ਼ ਹੀ ਆਉਂਦਾ ਸੀ। ਮੈਨੂੰ ਤਾਂ ਪਤਾ ਲੱਗਾ ਸੀ ਕਿ ਮੇਰੀ ਘਰਵਾਲੀ ਦਾ ਸੁਭਾਅ ਕਿਉਂ ਬਦਲਿਆ। ਉਹਨੂੰ ਤਾਂ ਮੇਰੇ ਨਾਲੋਂ ਵੱਧ ਨਜ਼ਾਰੇ ਮੇਰੇ ਚਾਚੇ ਦਾ ਮੁੰਡਾ ਦਿੰਦਾ ਸੀ। ਮੈਂ ਤਾਂ ਆਪਣਾ ਦੁੱਖ ਆਪਣੇ ਮਾਂ-ਪਿਓ ਨੂੰ ਵੀ ਨਹੀਂ ਸੀ ਦੱਸ ਸਕ ਦੱਸਣਾ ਚਾਹੁੰਦਾ।
ਕਿਉਂਕਿ ਮੈਂ ਉਹਨਾਂ ਨੂੰ ਦੁਖੀ ਨਹੀਂ ਦੇਖਣਾ ਚਾਹੁੰਦਾ ਸੀ। ਮੇਰੀ ਮਾਂ ਤਾਂ ਬਹੁਤ ਹੀ ਭੋਲੀ ਭਾਲੀ ਸੀ ਤੇ ਉਹ ਆਪਣੀ ਨੂੰਹ ਨੂੰ ਨੂੰਹ ਨਹੀਂ ਧੀ ਮੰਨਦੀ ਸੀ। ਫਿਰ ਮੇਰੀ ਮਾਂ ਵੀ ਮੇਰੇ ਨਾਨਕਿਆਂ ਤੋਂ ਵਾਪਸ ਆ ਗਈ। ਹੁਣ ਮੈਨੂੰ ਥੋੜ੍ਹਾ ਸੁੱਖ ਦਾ ਸਾਹ ਮਿਲਿਆ ਸੀ ਕਿ ਘਰ ਵਿੱਚ ਮਾਂ ਤਾਂ ਹੋਇਆ ਹੀ ਕਰੂਗੀ। ਹੁਣ ਮੈਂ ਬੇਫਿਕਰ ਹੋ ਕੇ ਘਰੋਂ ਚਲਾ ਜਾਂਦਾ ਸੀ ਤੇ ਖੇਤ ਵਿੱਚ ਹੀ ਸਾਰਾ ਦਿਨ ਰਹਿੰਦਾ ਸੀ। ਮੇਰਾ ਤਾਂ ਘਰ ਵਿੱਚ ਵੜਨ ਨੂੰ ਦਿਲ ਵੀ ਨਹੀਂ ਸੀ ਕਰਦਾ। ਜਦੋਂ ਮੈਂ ਘਰ ਆਉਂਦਾ ਵੀ ਸੀ ਤਾਂ ਮੇਰੀ ਘਰਵਾਲੀ ਮੈਨੂੰ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੀ। ਉਹ ਤਾਂ ਮੇਰੇ ਨਾਲ ਆਨੇ ਬਹਾਨੇ ਲੜਦੀ ਹੀ ਰਹਿੰਦੀ ਸੀ। ਕਦੇ-ਕਦੇ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਕੁਝ ਖਾ ਕੇ ਆਪਣੀ ਜਾਨ ਛੁਡਾ ਲਵਾਂ। ਫਿਰ ਸੋਚਦਾ ਸੀ ਕਿ ਬੁੱਢੇ ਮਾਂ-ਪਿਓ ਦਾ ਕੀ ਕਸੂਰ, ਜਿਹੜੇ ਉਹ ਇਸ ਉਮਰੇ ਇਹ ਦੁੱਖ ਝੱਲਣਗੇ, ਤੇ ਮੇਰੇ ਤੋਂ ਬਿਨਾਂ ਮੇਰੇ ਮਾਂ-ਪਿਓ ਦਾ ਕੀ ਬਣੂਗਾ, ਕਿਉਂਕਿ ਮੇਰੇ ਚਾਚੇ ਦਾ ਮੁੰਡਾ ਤਾਂ ਮੇਰੀ ਜ਼ਮੀਨ 'ਤੇ ਅੱਖ ਰੱਖਦਾ ਸੀ। ਉਹਨੂੰ ਤਾਂ ਇਹ ਸੀ ਕਿ ਕਦੋਂ ਮੈਂ ਇਹਦੇ ਘਰ 'ਤੇ ਆਪਣਾ ਕਬਜ਼ਾ ਕਰਾਂ, ਕਿਉਂਕਿ ਉਹ ਮੇਰੀ ਘਰਵਾਲੀ ਨੂੰ ਤਾਂ ਪੂਰਾ ਆਪਣੇ ਵੱਸ ਵਿੱਚ ਕਰ ਚੁੱਕਾ ਸੀ। ਉੱਪਰੋਂ ਮੇਰੀ ਚਾਚੀ ਦੀ ਵੀ ਇਹੀ ਸਾਜ਼ਿਸ਼ ਸੀ। ਇਸ ਗੱਲ ਦਾ ਮੈਨੂੰ ਇੱਕ ਦਿਨ ਅਚਾਨਕ ਜਦੋਂ ਮੈਂ ਘਰ ਆਇਆ ਤਾਂ ਉਦੋਂ ਪਤਾ ਲੱਗਿਆ, ਕਿਉਂਕਿ ਮੇਰੀ ਚਾਚੀ ਤੇ ਮੇਰੀ ਘਰਵਾਲੀ ਦੋਵੇਂ ਕਮਰੇ ਵਿੱਚ ਬੈਠੀਆਂ ਗੱਲਾਂ ਕਰੀ ਜਾਂਦੀਆਂ ਸੀ। ਮੇਰੀ ਮਾਂ ਸ਼ਹਿਰ ਦਵਾਈ ਲੈਣ ਲਈ ਗਈ ਹੋਈ ਸੀ। ਅਚਾਨਕ ਜਦੋਂ ਮੈਂ ਘਰ ਆਇਆ ਤਾਂ ਮੈਂ ਦੱਬੇ ਪੈਰੀਂ ਹੀ ਘਰ ਦੇ ਵਿੱਚ ਦਾਖਲ ਹੋਇਆ। ਜਦੋਂ ਮੈਂ ਆਪਣੇ ਕਮਰੇ ਦੇ ਅੰਦਰ ਵੜਨ ਹੀ ਲੱਗਾ ਸੀ ਤਾਂ ਮੈਨੂੰ ਅੰਦਰੋਂ ਆਵਾਜ਼ ਆਈ। ਮੇਰੀ ਚਾਚੀ ਮੇਰੀ ਘਰਵਾਲੀ ਦੇ ਕੰਨ ਭਰੀ ਜਾਂਦੀ ਸੀ, ਕਹਿੰਦੀ ਸੀ ਕਿ ਤੂੰ ਆਪਣੇ ਘਰ ਵਾਲੇ ਤੋਂ ਖਹਿੜਾ ਛੁਡਾ ਲੈ, ਇਹ ਤੈਨੂੰ ਔਲਾਦ ਤਾਂ ਦੇ ਨਹੀਂ ਸਕਦਾ, ਤੂੰ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਨੂੰ ਕੁਝ ਜ਼ਹਿਰ ਜ਼ੂਰ ਦੇ ਕੇ ਮਾਰ ਦੇ, ਜਾਂ ਤੂੰ ਹਰ ਰੋਜ਼ ਨਸ਼ੇ ਦੀਆਂ ਗੋਲੀਆਂ ਦੇਣੀਆਂ ਸ਼ੁਰੂ ਕਰ ਦੇ, ਇਹ ਆਪੇ ਅੰਦਰੋਂ ਅੰਦਰ ਹੀ ਮਰ ਜਾਣਗੇ ਤੇ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਲੱਗਣੀ, ਤੇ ਤੈਨੂੰ ਮੈਂ ਆਪਣੀ ਨੂੰਹ ਬਣਾ ਲਊਂਗੀ, ਨਾਲੇ ਤਾਂ ਤੇਰੇ ਸਹੁਰੇ ਦੀ ਜ਼ਮੀਨ ਤੇਰੇ ਕੋਲ ਰਹਿ ਜੂ ਤੇ ਨਾਲੇ ਮੇਰੇ ਪੁੱਤ ਦੀ ਜ਼ਮੀਨ ਦੀ ਵੀ ਮਾਲਕਣ ਤੂੰ ਹੋਵੇਂਗੀ। ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਜਦੋਂ ਮੈਂ ਇਹ ਚਾਚੀ ਦੇ ਮੂੰਹੋਂ ਇਹ ਗੱਲ ਸੁਣੀ, ਤੇ ਮੇਰੀ ਘਰਵਾਲੀ ਨੇ ਵੀ ਹੱਸ ਕੇ ਉਹਦੀ ਹਾਂ ਵਿੱਚ ਹਾਂ ਮਿਲਾ ਦਿੱਤੀ ਸੀ। ਹੁਣ ਤਾਂ ਮੈਨੂੰ ਡਰ ਲੱਗਦਾ ਸੀ। ਹੁਣ ਤਾਂ ਮੇਰੇ ਸਿਰ ਉੱਪਰੋਂ ਪਾਣੀ ਵੀ ਲੰਘ ਚੁੱਕਾ ਸੀ। ਮੈਂ ਸੋਚਦਾ ਸੀ ਕਿ ਮੇਰੀ ਘਰਵਾਲੀ ਸੁਧਰ ਜਾਊਗੀ, ਪਰ ਮੇਰੀ ਘਰਵਾਲੀ ਨੇ ਤਾਂ ਮੈਨੂੰ ਉਜਾੜਨ ਤੇ ਲੱਕ ਬੰਨ੍ਹਿਆ ਹੋਇਆ ਸੀ। ਹੁਣ ਤਾਂ ਮੈਨੂੰ ਵੀ ਆਪਣੀ ਘਰਵਾਲੀ ਤੋਂ ਨਫ਼ਰਤ ਹੋਣ ਲੱਗ ਗਈ ਸੀ। ਪਰ ਜਦੋਂ ਉਹ ਦੋਵੇਂ ਗੱਲਾਂ ਕਰਦੀਆਂ ਸੀ ਤਾਂ ਮੇਰੇ ਦਿਮਾਗ ਵਿੱਚ ਇੱਕ ਆਈਡੀਆ ਉਦੋਂ ਹੀ ਸੁੱਝਿਆ ਸੀ, ਤਾਂ ਮੈਂ ਉਹਨਾਂ ਦੀਆਂ ਗੱਲਾਂ ਆਪਣੇ ਫੋਨ ਵਿੱਚ ਰਿਕਾਰਡ ਕਰ ਲਈਆਂ ਸੀ, ਜਿਹੜੀਆਂ ਮੈਨੂੰ ਪ੍ਰੂਫ ਦੇ ਤੌਰ 'ਤੇ ਕੰਮ ਦੇਣ ਵਾਸਤੇ ਬਹੁਤ ਸੀ। ਮੈਂ ਉਹਨਾਂ ਦੀ ਰਿਕਾਰਡਿੰਗ ਆਪਣੇ ਫੋਨ ਵਿੱਚ ਸੇਵ ਕਰ ਲਈ ਤੇ ਕਿਸੇ ਨੂੰ ਕੁਝ ਨਾ ਕਿਹਾ, ਤੇ ਮੈਂ ਚੁੱਪਚਾਪ ਦੂਜੇ ਕਮਰੇ ਵਿੱਚ ਜਾ ਕੇ ਲੰਮੇ ਪੈ ਗਿਆ।
ਤਿੰਨ ਕੁ ਵਜੇ ਜਦੋਂ ਮੇਰੀ ਮਾਂ ਆਈ ਤਾਂ ਉਹਨੇ ਹੀ ਮੈਨੂੰ ਉਠਾਇਆ ਤੇ ਚਾਹ ਪਾਣੀ ਪੁੱਛਿਆ। ਮੇਰੀ ਘਰਵਾਲੀ ਤਾਂ ਮੈਨੂੰ ਰੋਟੀ ਤੱਕ ਨਹੀਂ ਸੀ ਪੁੱਛਦੀ। ਉਹਨੂੰ ਤਾਂ ਜਿਵੇਂ ਮੇਰੀ ਬਿਲਕੁਲ ਵੀ ਪਰਵਾਹ ਨਹੀਂ ਸੀ। ਉਹਨੂੰ ਤਾਂ ਸਿਰਫ ਆਪਣੀ ਆਸ਼ਕੀ ਦਾ ਹੀ ਭੂਤ ਸਵਾਰ ਸੀ। ਮੈਂ ਮਾਂ ਦੇ ਹੱਥੋਂ ਰੋਟੀ ਫੜ ਕੇ ਖਾਧੀ ਤੇ ਫਿਰ ਖੇਤ ਚਲਾ ਗਿਆ। ਪਰ ਮੇਰੇ ਮਨ ਵਿੱਚ ਬਹੁਤ ਜ਼ਿਆਦਾ ਬੇਚੈਨੀ ਸੀ। ਮੈਂ ਹੋਰ ਕਿਸੇ ਨੂੰ ਕੁਝ ਵੀ ਨਹੀਂ ਸੀ ਦੱਸ ਸਕਦਾ। ਮੈਂ ਸਿੱਧਾ ਜਾ ਕੇ ਆਪਣੇ ਡੈਡੀ ਨੂੰ ਉਹ ਰਿਕਾਰਡਿੰਗ ਸੁਣਾ ਦਿੱਤੀ ਤਾਂ ਮੇਰੇ ਡੈਡੀ ਤਾਂ ਸੁਣ ਕੇ ਉਹਨਾਂ ਦੋਹਾਂ ਦੀਆਂ ਗੱਲਾਂ ਨੂੰ ਘਬਰਾ ਗਏ। ਕਹਿੰਦੇ ਕਿ ਮੈਂ ਹੁਣੇ ਜਾ ਕੇ ਸਰਪੰਚ ਨੂੰ ਇਹ ਰਿਕਾਰਡਿੰਗ ਸੁਣਾਉਣਾ। ਮੈਂ ਕਿਹਾ, ਡੈਡੀ, ਪਹਿਲਾਂ ਦੋ ਚਾਰ ਬੰਦਿਆਂ ਨੂੰ ਇਕੱਠੇ ਕਰ ਲਓ, ਤੁਸੀਂ ਕਾਹਲ ਨਾ ਕਰੋ, ਫਿਰ ਤੁਸੀਂ ਆਰਾਮ ਨਾਲ ਜਾ ਕੇ ਸਰਪੰਚ ਨੂੰ ਇਹ ਰਿਕਾਰਡਿੰਗ ਸੁਣਾ ਦਿਓ। ਤੇ ਜੇ ਮੈਂ ਹੁਣ ਆਪਣੀ ਘਰਵਾਲੀ ਤੋਂ ਤਾਂ ਤਲਾਕ ਲੈ ਕੇ ਹੀ ਰਹੂੰਗਾ, ਮੈਂ ਉਸ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਮੇਰੇ ਡੈਡੀ ਨੇ ਮੈਨੂੰ ਹੌਸਲਾ ਦਿੱਤਾ, ਕਹਿੰਦੇ, ਪੁੱਤ, ਮੈਂ ਤੇਰੇ ਨਾਲ ਆ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਤੂੰ ਜਿਵੇਂ ਕਹੇਂਗਾ ਮੈਂ ਉਵੇਂ ਹੀ ਕਰੂੰਗਾ। ਫਿਰ ਮੈਂ ਆਪਣੇ ਡੈਡੀ ਨੂੰ ਸਾਰੀਆਂ ਆਪਣੀਆਂ ਘਰਵਾਲੀ ਦੀਆਂ ਕਰਤੂਤਾਂ ਦੱਸੀਆਂ ਕਿ ਮੈਨੂੰ ਤਾਂ ਉਹਦੀਆਂ ਦੋ ਤਿੰਨ ਮਹੀਨਿਆਂ ਤੋਂ ਹੀ ਗੱਲਾਂ ਦਾ ਪਤਾ ਸੀ, ਪਰ ਮੈਂ ਆਪਣੇ ਦਿਲ ਵਿੱਚ ਹੀ ਰੱਖਣਾ ਚਾਹੁੰਦਾ ਸੀ। ਮੈਨੂੰ ਇਹ ਸੀ ਕਿ ਘਰ ਟੁੱਟਣ ਤੋਂ ਬਚ ਜਾਊਗਾ, ਪਰ ਉਹਦੀਆਂ ਗਲਤ ਹਰਕਤਾਂ ਨੇ ਤੇ ਘਟੀਆ ਸੋਚਾਂ ਨੇ ਮੈਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕਰ ਦਿੱਤਾ। ਇਹ ਤਾਂ ਸ਼ੁਕਰ ਆ ਕਿ ਮੈਂ ਉਹਨਾਂ ਦੋਹਾਂ ਦੀਆਂ ਗੱਲਾਂ ਨੂੰ ਆਪਣੇ ਫੋਨ ਵਿੱਚ ਰਿਕਾਰਡ ਕਰ ਲਿਆ, ਨਹੀਂ ਤਾਂ ਆਪਣੇ ਕੋਲ ਕੋਈ ਵੀ ਸਬੂਤ ਪ੍ਰੂਫ ਨਹੀਂ ਸੀ ਹੋਣਾ। ਫਿਰ ਮੈਂ ਤੇ ਮੇਰੇ ਡੈਡੀ ਦੋਵੇਂ ਸਿੱਧੇ ਸਰਪੰਚ ਦੇ ਘਰ ਗਏ। ਉਹਨਾਂ ਨੂੰ ਸਾਰੀ ਗੱਲ ਦੱਸੀ। ਸਰਪੰਚ ਨੇ ਸਾਡੀ ਸਾਰੀ ਗੱਲ ਧਿਆਨ ਨਾਲ ਸੁਣੀ ਤੇ ਕਿਹਾ ਕਿ ਆਪਾਂ ਇਹ ਰਿਕਾਰਡਿੰਗ ਥਾਣੇ ਵਿੱਚ ਜਾ ਕੇ ਇਸ ਦੇ ਖਿਲਾਫ ਪਰਚਾ ਦਰਜ ਕਰਵਾਵਾਂਗੇ। ਮੇਰੇ ਡੈਡੀ ਨੇ ਨਾਲ ਮੈਂਬਰ ਲਏ ਤੇ ਸਰਪੰਚ ਨੂੰ ਲੈ ਕੇ ਥਾਣੇ ਵਿੱਚ ਚਲੇ ਗਏ। ਉੱਥੇ ਜਾ ਕੇ ਸਾਰੀ ਰਿਕਾਰਡਿੰਗ ਸੁਣਾਈ। ਸਾਰੇ ਪ੍ਰੂਫ ਸਾਡੇ ਕੋਲ ਸੀ, ਸਾਰੇ ਸਾਡੇ ਹੱਕ ਵਿੱਚ ਬੋਲਦੇ ਸੀ। ਫਿਰ ਪੁਲਿਸ ਵਾਲਿਆਂ ਦੀ ਗੱਡੀ ਆਈ ਤੇ ਮੇਰੀ ਚਾਚੀ ਦੇ ਘਰ ਅਚਾਨਕ ਉਹਨਾਂ ਨੇ ਰੇਡ ਪਾ ਦਿੱਤੀ। ਮੇਰੀ ਚਾਚੀ, ਚਾਚੇ ਦਾ ਪੁੱਤ ਤੇ ਮੇਰੀ ਘਰਵਾਲੀ ਨੂੰ ਪੁਲਿਸ ਫੜ ਕੇ ਲੈ ਗਈ। ਉਸ ਤੋਂ ਬਾਅਦ ਉਹਨਾਂ ਨੂੰ ਥਾਣੇ ਵਿੱਚ ਬੰਦ ਕਰ ਦਿੱਤਾ। ਪਰ ਜਿਹੜੀ ਉਹ ਸਾਜ਼ਿਸ਼ ਸਾਡੇ ਖਿਲਾਫ ਚੱਲਣਾ ਚਾਹੁੰਦੇ ਸੀ, ਰੱਬ ਨੇ ਸਾਨੂੰ ਉਸ ਤੋਂ ਪਹਿਲਾਂ ਹੀ ਬਚਾ ਲਿਆ। ਕਹਿੰਦੇ ਆ ਨਾ ਕਿ ਸੱਚੇ ਬੰਦੇ ਦਾ ਰੱਬ ਜ਼ਰੂਰ ਸਾਥ ਦਿੰਦਾ, ਤੇ ਸਾਡੇ ਨਾਲ ਵੀ ਉਵੇਂ ਹੋਇਆ। ਮੇਰੀ ਤਾਂ ਰੋਂਦੀ ਮਾਂ ਚੁੱਪ ਨਹੀਂ ਸੀ ਹੁੰਦੀ। ਕਹਿੰਦੀ ਕਿ ਜੇ ਮੇਰੇ ਪੁੱਤ ਨੂੰ ਕੁਝ ਹੋ ਜਾਂਦਾ ਤਾਂ ਮੈਂ ਬੁੱਢੀ ਉਮਰੇ ਅੰਨ੍ਹੀ ਹੋ ਜਾਂਦੀ। ਮੈਂ ਇਹੋ ਜਿਹੀ ਨੂੰਹ ਤੋਂ ਕੀ ਕਰਾਉਣਾ ਸੀ? ਮੈਂ ਤਾਂ ਉਹਨੂੰ ਆਪਣੀ ਧੀ ਮੰਨਿਆ ਸੀ, ਪਰ ਉਹਨੇ ਤਾਂ ਸਾਨੂੰ ਸੱਪ ਬਣ ਕੇ ਡੰਗ ਲਿਆ ਸੀ। ਫਿਰ ਸਾਡਾ ਕੇਸ ਸ਼ੁਰੂ ਹੋ ਗਿਆ। ਮੇਰੀ ਚਾਚੀ, ਚਾਚੇ ਦਾ ਪੁੱਤ ਤੇ ਮੇਰੀ ਘਰਵਾਲੀ ਤਾਂ ਹਜੇ ਵੀ ਜੇਲ੍ਹ ਦੇ ਅੰਦਰ ਹੀ ਆ। ਤੇ ਫਿਰ ਤਲਾਕ ਦੇ ਪੇਪਰ ਭੇਜ ਦਿੱਤੇ ਤੇ ਆਪਣੀ ਘਰਵਾਲੀ ਤੋਂ ਮੈਂ ਤਲਾਕ ਲੈ ਲਿਆ। ਕਹਿੰਦੇ ਆ ਨਾ ਕਿ ਮਾੜੇ ਕੰਮ ਦਾ ਤਾਂ ਮਾੜਾ ਹੀ ਨਤੀਜਾ ਹੁੰਦਾ। ਕਦੇ ਵੀ ਸਾਨੂੰ ਲਾਲਚ ਦੇ ਵਿੱਚ ਆ ਕੇ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਕਿ ਜਿਹੜਾ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰ ਦੇਵੇ।
ਮੇਰੀ ਚਾਚੀ ਨੇ ਆਪਣਾ ਘਰ ਵਸਾਉਣ ਦੀ ਬਜਾਏ ਮੇਰੇ ਘਰ ਨੂੰ ਉਜਾੜਨਾ ਚਾਹੁੰਦੀ ਸੀ, ਪਰ ਉਹਦੇ ਆਪਣੇ ਪੁੱਤ ਦਾ ਘਰ ਵਸਣ ਤੋਂ ਪਹਿਲਾਂ ਹੀ ਉੱਜੜ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।